ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਜੀ ਸਾਰੇ ਕਿਵੇਂ ਹੋ, ਠੀਕ ਠਾਕ ਹੋ? ਆਪਾਂ ਵੀ ਠੀਕ ਠਾਕ ਹਾਂ ਜੀ, ਵਧੀਆ। ਅੱਜ ਦੀ ਆਪਾਂ ਨਵੀਂ ਵੀਡੀਓ ਦੀ ਕਰਨ ਲੱਗੇ ਸ਼ੁਰੂਆਤ। ਵੱਡੇ ਜਵਾਕ ਦੋਨੇ ਸਕੂਲ ਜਾ ਵੜੇ, ਛੋਟਾ ਰਹਿ ਗਿਆ। ਉਹ ਪਰੌਠੇ ਖਾਂਦਾ ਨੀ ਜਦੋਂ ਮੇਰੇ ਕੋਲ ਹੀ ਬੈਠਾ ਰਹਿੰਦਾ, ਗੈਸ ਕੋਲੇ ਗੱਲਾਂ ਮਾਰੀ ਜਾਂਦਾ। ਤੇ ਹੁਣ ਤਾਂ ਜਸ਼ਨ ਵੀ ਤਿਆਰ ਹੋ ਗਈ ਤੇ ਆਪਾਂ ਜਸ਼ਨ ਨੂੰ ਛੱਡ ਕੇ ਆਉਣੇ। ਕੰਮ ਸਾਰਾ ਪਿਆ ਟੂ ਜ਼ੈਡ, ਝਾੜੂ ਕੱਢਣ ਵਾਲਾ ਪਿਆ, ਭਾਂਡੇ ਮਾਂਜਣ ਵਾਲੇ ਪਏ। ਮੈਂ ਨਾਲ ਦੀ ਨਾ ਬਰਫੀ ਖਾਈ ਨਹੀਂ। ਆਜੋ ਸਾਰੇ ਭੈਣ ਭਰਾ ਬੇਸਣ ਵਾਲੀ ਬਰਫੀ ਖਾ ਲਓ। ਆ
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਗੈਸ ਦੇ ਕੋਲੇ ਬੈਠਣ ਨਾਲ ਤਾਂ ਸੇਕੀ ਜਾਊਗਾ ਤੇ ਡੱਗੀ 'ਚ ਜਾਏਗਾ ਮਗਰ, ਨਾਲੇ ਸੇਕੀ ਜਾਂਦੀ ਤੇ ਨਾਲੇ ਗੱਲਾਂ ਮਾਰੀ ਜਾਂਦੀ ਤੇ ਦੋ ਹੀ ਪਰੌਠੇ ਖਾਣੇ ਹੁੰਦੇ, ਅੱਧਾ ਘੰਟਾ ਲਾ ਦਿੰਦੀ ਉੱਥੇ ਬੈਠੀ ਬੈਠੀ। ਹੁਣ ਹੋ ਗਈ ਲੇਟ, ਆਪਾਂ ਨੂੰ ਛੱਡ ਕੇ ਆਉਣੇ ਸਕੂਲ, ਫਿਰ ਆ ਕੇ ਘਰ ਦੇ ਕੰਮ ਕਾਰ ਕਰਾਂਗੇ। ਚੱਲੀਏ ਜਸ਼ਨ,
ਚਲੋ।
ਅਗਲੇ ਬੈਗ ਭੱਜ ਜਾ, ਆ ਜਾ ਪੁੱਤ, ਲੇਟ ਹੋ ਗਏ।
ਭੱਜ।
ਐਂ ਭੱਜੇ ਤੂੰ। ਇਹ ਹੁੰਦਾ ਬਚਪਨਾ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੂੰ ਡਿੱਗ ਪਈ ਲੈ, ਐਂ ਪੁੱਛਣ ਵਾਲਾ ਛੇਤੀ ਪਹੁੰਚ ਜਾਏਂਗੀ ਟਬੂਸੀਆਂ ਮਾਰ ਮਾਰ ਕੇ। ਲੈ ਜਾ ਸੁ ਟੀਫਨ ਦਾ ਲੈ ਜਾ, ਭੁੱਲ ਗਿਆ ਸੀ ਰੋਟੀ ਕੀ ਖਾਂਦਾ। ਬਾਏ ਜਸ਼ਨ।
ਬਾਏ।
ਲਓ ਜੀ, ਹੁਣ ਆਪਾਂ ਅੱਜ ਪ੍ਰੀਤ ਤੋਂ ਵਾਲ ਵਹਾਉਣੇ ਆ ਤੇ ਮੈਂ ਪ੍ਰੀਤ ਨੂੰ ਕਿਹਾ, ਮੈਂ ਕਿਹਾ ਮੇਰੇ ਵਾਲ ਵਾਹ ਦੇ ਵਧੀਆ। ਪਹਿਲਾਂ ਪ੍ਰੀਤ ਨੇ ਚੀਰ ਕੱਢਿਆ ਤੇ ਹੁਣ ਬਾਹਰ ਹੀ ਆ ਵਾਲ ਆਪਣੇ, ਗੰਗਾ ਰੰਗ ਦਾ ਹੀ। ਤੇ ਜਸ਼ਨ ਆਪਣਾ ਗਿਆ ਸਕੂਲ, ਟਿਊਸ਼ਨ ਸਕੂਲ ਜਾ ਵੜਿਆ ਤੇ ਰੋਟੀ ਖਾ ਗਿਆ, ਨਮਾ ਕੇ ਲਾ ਕੇ ਨਾਰੀਅਲ ਤੇਲ ਵਧੀਆ ਤੇ ਮੋਟੇ ਕੱਪੜੇ ਪਾ ਕੇ ਤੇ ਬੂਟ ਪਾ ਕੇ ਤੇ ਉਹ ਤਾਂ ਜਾ ਵੜਿਆ। ਤੇ ਪ੍ਰੀਤ ਨੇ ਵੀ ਰੋਟੀ ਖਾ ਲਈ ਤੇ ਬਸ ਮੇਰੇ ਵਾਲ ਰਹਿੰਦੇ ਸੀ ਵਾਹੁਣ ਵਾਲੇ, ਕਿਉਂਕਿ ਟਾਈਮ ਹੀ ਨਹੀਂ ਲੱਗਦਾ। ਤੁਹਾਨੂੰ ਪਤਾ ਜਦੋਂ ਆਪਾਂ ਰੋਟੀ ਬਣਾਉਣ ਲੱਗ ਜਾਂਦੇ ਤਾਂ ਤੁਹਾਨੂੰ ਪਤਾ ਟਾਈਮ ਲੱਗਦਾ। ਬਾਕੀ ਸਾਰੇ ਪਰਿਵਾਰ ਨੇ ਰੋਟੀ ਖਾਧੀ ਅੱਜ, ਮੈਂ ਵੀ ਖਾ ਲਈ, ਬੀਬੀ ਨੇ ਵੀ ਖਾ ਲਈ, ਜਸ਼ਨ ਨੇ ਵੀ ਖਾਧੀ, ਪ੍ਰੀਤ ਤਾਂ ਖਾਂਦੀ ਖਾਂਦੀ ਹੁੰਦੀ ਹੈ, ਜਸ਼ਨਾ ਵੀ ਖਾਂਦਾ ਹੀ ਖਾਂਦਾ ਹੁੰਦਾ। ਅੱਜ ਇਹਨਾਂ ਦੀ ਰੀਜ਼ਨ ਅਸੀਂ ਵੀ ਰੋਟੀ ਖਾ ਲਈ, ਮੈਂ ਤੇ ਬੀਬੀ ਨੇ। ਤੇ ਰੋਟੀ ਖਾ ਲਈ ਤੇ ਫਿਰ ਚਾਹ ਪੀਤੀ, ਫਟਾਫਟ ਭੱਜੀ ਜਾਂਦੀ ਨੇ ਚਾਹ ਪੀਤੀ, ਫਿਰ ਜਸ਼ਨ ਨੂੰ ਨਵਾਇਆ। ਮੈਨੂੰ ਐ ਹੋ ਜਾਂਦਾ ਲੇਟ ਹੋ ਜਾਂਦਾ। ਅੱਜ ਜਸ਼ਨ ਨੂੰ ਨਵਾਉਣ ਦਾ ਕਾਰਨ ਇਹੀ ਹੈ ਜੀ, ਸਵੇਰੇ ਤੁਹਾਨੂੰ ਪਤਾ ਭੱਜਿਆ ਜਾਂਦਾ, ਨਹਾ ਕੇ ਜਾਂਦਾ ਜਸ਼ਨ। ਸਵੇਰੇ ਮੇਰੇ ਕੋਲੇ ਵੀ ਟਾਈਮ ਨਹੀਂ ਹੁੰਦਾ, ਵਰਦੀ ਪ੍ਰੈਸ ਕਰਨੀ ਹੁੰਦੀ ਹੈ ਹਨਾ, ਚੱਕ ਧਰ ਕੋਈ ਹੋਰ ਕਰਨੀ। ਤੇ ਕੁਛ ਟੈਂਕੀ ਅੱਜ ਆਪਣੇ ਹਨਾ ਟੂਟੀਆਂ 'ਚ ਪਾਣੀ ਆ ਗਿਆ, ਕਿਉਂਕਿ ਤੁਹਾਨੂੰ ਪਤਾ ਪਰਸੋਂ ਦੀ ਨਹਿਰ ਆਈ ਹੈ ਤੇ ਆਪਾਂ ਟੈਂਕੀ ਭਰ ਲਈ। ਟੈਂਕੀ ਭਰਨ ਦੇ ਕਾਰਨ ਗੀਜ਼ਰ ਆਪਾਂ ਚਲਾ ਲਿਆ ਆਪਣਾ ਹਨਾ, ਗੀਜ਼ਰ ਦੇ ਕਾਰਨ ਜਸ਼ਨ ਨੂੰ ਵਧੀਆ ਸਮਾਰ ਕੇ ਨਵਾ ਕੇ ਲਿਆਈ ਮਸਲ ਮਸਲ ਕੇ ਸਾਬਣ ਵਗੈਰਾ ਲਾ ਕੇ।
ਤੇ ਨਮਾ ਕੇ ਉਹਨੂੰ ਆਪਦਾ ਮੈਂ ਕਿਹਾ ਅੱਜ ਉਰੇ ਕਰ ਤੈਨੂੰ ਮੈਂ ਮਸਲ ਕੇ ਨਵਾਵਾਂ, ਕਿਉਂਕਿ ਨਹਾ ਕੇ ਜ਼ਰੂਰ ਜਾਂਦੇ ਸੀ ਸਕੂਲ, ਪਰ ਐਂ ਸੀਗਾ ਨਾ ਵੀ ਮਤਲਬ ਬੱਚਿਆਂ ਤੋਂ ਆਪਣੇ ਆਪ ਨਹਾਤਾ ਨਹੀਂ ਜਾਂਦਾ, ਬਾਕੀ ਥੋੜੇ ਪਾਣੀ ਨਾਲ ਕਿੱਥੋਂ ਨਹਾਤਾ ਜਾਂਦਾ, ਕਿੱਥੇ ਖੁੱਲੇ ਡੁੱਲੇ ਪਾਣੀ ਨਾਲ ਨਹਾਉਣਾ। ਤੇ ਜਸ਼ਨ ਨਹਾਤਾ ਤੇ ਵਧੀਆ ਫਰੈਸ਼ ਹੋ ਕੇ ਭੱਜ ਗਿਆ ਤਾਂ। ਤੇ ਹੁਣ ਮੈਂ ਕਿਹਾ ਪ੍ਰੀਤ ਨੂੰ, ਮੈਂ ਕਿਹਾ ਮੇਰੇ ਵਾਲ ਵਾਹ ਦੇ, ਤੇ ਇਹ ਤੋਂ ਬਾਅਦ ਆਪਾਂ ਹਨਾ ਇਹ ਬਲੌਗ ਆਪਣਾ ਅੱਡ ਆਊਗਾ ਤੇ ਜਿਹੜਾ ਨੀਡਲ ਵਰਕ ਵਾਲਾ ਬਲੌਗ ਆ ਹਨਾ ਉਹ ਆਪਾਂ ਅੱਡ ਬਣਾਵਾਂਗੇ। ਸ਼ਾਇਦ ਸ਼ਾਮ ਨੂੰ ਅਪਲੋਡ ਕਰ ਦਈਏ ਜਾਂ ਦੇਖੂੰਗੀ ਨੀਡਲ ਵਰਕ ਵਾਲਾ ਆਪਾਂ ਹੁਣੀ ਕਰ ਦਾਂਗੇ, ਕਦੋਂ ਵੀ ਜਦੋਂ ਟਾਈਮ ਲੱਗ ਗਿਆ, ਜਦੋਂ ਮੇਰਾ ਮਤਲਬ ਨੀਡਲ ਵਰਕ ਵਾਲਾ ਬਲੌਗ ਬਣ ਗਿਆ ਨਾ, ਉਦੋਂ ਮੈਂ ਉਹ ਬਲੌਗ ਉਦੋਂ ਅਪਲੋਡ ਕਰ ਦੂੰਗੀ। ਇਹ ਆਪਣਾ ਸੱਤ ਸਾਢੇ ਸੱਤ ਹੀ ਆਊਗਾ, ਆਪਣਾ ਜਿਹੜਾ ਡੇਲੀ ਵਾਲਾ ਬਲੌਗ ਹੈ ਉਹ ਆਪਣਾ ਉਸੇ ਟਾਈਮ ਹੀ ਆਊਗਾ ਡੇਲੀ ਵਾਲੇ। ਤੇ ਮੈਂ ਕਿਹਾ ਪਹਿਲਾਂ ਵਾਲ ਵਾਹ ਲਈਏ ਚਲੋ, ਤੇ ਫਿਰ ਆਪਾਂ ਹਨਾ ਮੈਨੂੰ ਲੱਗਦਾ ਵੀ ਨੀਡਲ ਵਰਕ ਤੋਂ ਇਹ ਪ੍ਰੀਤ ਦਾ ਸੂਟ ਕਰਨ ਤੋਂ ਬਾਅਦ ਕਾਫੀ ਮੈਨੂੰ ਲੱਗਦਾ ਇੱਕ ਦੋ ਮੇਰੀਆਂ ਭੈਣਾਂ ਦੇ ਮੈਨੂੰ ਫੋਨ ਆ ਰਹੇ ਆ ਹਨਾ ਵੀ ਅਸੀਂ ਕਰਵਾਉਣੇ ਆ ਸੂਟ। ਵੈਸੇ ਮੇਰੀਆਂ ਫਰੈਂਡ ਨੇ, ਸਬਸਕ੍ਰਾਈਬਰ ਨਹੀਂ ਹੈਗੇ ਆਪਣੇ ਕੋਈ, ਤੇ ਮੇਰੀਆਂ ਫਰੈਂਡ ਨੇ, ਦੋਸਤ ਨੇ, ਉਹ ਦੋ ਦੇ ਫੋਨ ਆਏ, ਕਹਿੰਦੇ ਵੀ ਇੱਕ ਵਾਰ ਤੂੰ ਹਨਾ ਵੀ ਆਪਣੀ ਬੇਟੀ ਦਾ ਸੂਟ ਨੀਡਲ ਵਰਕ ਕਰ, ਵੀ ਫਿਰ ਸਾਨੂੰ ਇਹ ਤੋਂ ਬਾਅਦ ਫੋਟੋ ਪਾਈ ਜਾਂ ਵੀਡੀਓ ਬਣਾ ਕੇ ਪਾ ਦੀ। ਤੇ ਵੀ ਫਿਰ ਅਸੀਂ, ਇੱਕ ਮੇਰੀ ਸਹੇਲੀ ਕਹਿੰਦੀ ਮੈਂ ਦੋ ਸੂਟ ਕਰਵਾਉਣੇ ਨੀਡਲ ਵਰਕ, ਤੇ ਬਹੁਤ ਸੋਹਣੇ ਤਰੀਕੇ ਨਾਲ ਲਓ ਜੀ। ਤੇ ਇੱਕ ਮੇਰੀ ਫਰੈਂਡ ਕਹਿੰਦੀ, ਉਹ ਕਹਿੰਦੀ ਵੀ ਚੱਲ ਜੇ ਤੂੰ ਕਰ ਲੈਣੀ ਹੈ ਨਾ ਨੀਡਲ ਵਰਕ ਤਾਂ ਵੀ ਫਿਰ ਮੈਂ ਤੈਨੂੰ ਸੂਟ ਲਿਆ ਦਿਆ ਕਰੂੰਗੀ, ਵੀ ਤੂੰ ਕਰ ਦਿਆ ਕਰੀ। ਤੇ ਵਾਹਿਗੁਰੂ ਨੇ ਜੇ ਚਾਹਿਆ ਤਾਂ ਹਨਾ ਤੋ ਆਪਦਾ ਹਨਾ ਘਰੇ ਘਰ ਦੇ ਘਰੇ ਨਾਲੇ ਆਪਦਾ ਕੋਈ ਕੰਮ ਵਧੀਆ, ਮੈਂ ਕਹਿੰਦੀ ਹਾਂ ਵਾਹਿਗੁਰੂ ਚ ਆਪਣਾ ਕੰਮ ਚੱਲ ਪਏ। ਤੇ ਮਿਹਨਤ ਹੈ ਹਨਾ, ਇਹ ਤਾਂ ਆਪਦੇ ਕਹਿੰਦੇ ਹੁੰਦੇ ਆ ਦਸਾਂ ਨੌਹਾਂ ਦੀ ਮਿਹਨਤ ਹੈ, ਤੇ ਮਿਹਨਤ ਆਪਾਂ ਕਰਦੇ ਰਹਾਂਗੇ, ਇਹੋ ਜਿਹੀ ਕੋਈ ਗੱਲ ਨਹੀਂ। ਜੇ ਆਪਾਂ ਨੂੰ ਜੋ ਵੀ ਕੰਮ ਆਇਆ ਹਨਾ ਆਪਾਂ ਉਹ ਕੰਮ ਨੂੰ ਕਦੇ ਨਕਾਰਦੇ ਨਹੀਂ ਵੀ ਜਾਂ ਮੈਂ ਨਹੀਂ ਕਰ ਸਕਦੀ ਜਾਂ ਮੇਰੇ ਕੋਲ ਟਾਈਮ ਹੈ ਨਹੀਂ। ਮੈਂ ਟਾਈਮ ਚੋਂ ਟਾਈਮ ਕੱਢ ਕੇ ਹਨਾ ਮੇਰੇ ਐਂ ਲੱਗਦਾ ਵੀ ਬੱਚਿਆਂ ਵਾਸਤੇ ਕੁਝ ਹੋਰ ਕਰ ਸਕਾਂ ਥੋੜ੍ਹਾ ਥੋੜ੍ਹਾ। ਚਲੋ ਚੈਨਲ ਤਾਂ ਜ਼ਰੂਰ ਬਣਾਇਆ ਹੀ ਹੈ ਬੱਚਿਆਂ ਵਾਸਤੇ, ਇਹ ਵੀ ਕਰ ਰਹੇ ਹਾਂ, ਇੱਧਰ ਵੀ ਆਪਣੀ ਪੇਮੈਂਟ ਵਾਹਿਗੁਰੂ ਦੀ ਕਿਰਪਾ ਨਾਲ ਆ ਰਹੀ ਹੈ। ਤੇ ਹੋਰ ਵੀ ਕੰਮ ਆਪਾਂ ਜੇ ਹਨਾ ਆਪਣਾ ਵਾਹਿਗੁਰੂ ਨੇ ਬਾਂਹ ਫੜੀ ਤਾਂ ਜ਼ਰੂਰ ਇਹ ਕੰਮ ਵੀ ਆਪਾਂ ਕਰ ਲਿਆ ਕਰਾਂਗੇ। ਕੋਈ ਵੀ ਕੰਮ ਆਪਾਂ ਨੂੰ ਕਿੰਨੇ ਵੀ ਹਨਾ ਆਰਡਰ ਵਗੈਰਾ ਕੁਛ ਵੀ ਆਇਆ ਤਾਂ ਆਪਾਂ ਜ਼ਰੂਰ ਕਰਾਂਗੇ। ਤੇ ਚਲੋ ਜੀ ਹੁਣ ਕਿਰਾ ਪ੍ਰੀਤ ਤੋਂ ਮੈਂ ਵਾਲ ਪਵਾ ਲਾਂ ਤੇ ਫਿਰ ਆਪਾਂ ਤੁਹਾਨੂੰ ਦਿਖਾਵਾਂਗੇ ਪ੍ਰੀਤ ਨੇ ਕਿਵੇਂ ਵਾਲ ਵਾਹੇ ਆਪਣੇ ਤੇ ਕਿਸ ਤਰ੍ਹਾਂ ਲੱਗਦੇ ਆ। ਲਓ ਜੀ, ਅੱਜ ਹੈ ਸੰਡੇ ਤੇ ਸੰਡੇ ਰਹਿਣ ਵਾਲਾ ਬਿਜੀ ਡੇਜ਼ ਹੁੰਦਾ ਸਾਰੀਆਂ ਹੀ ਭੈਣਾਂ ਦਾ, ਕਿਉਂਕਿ ਪਹਿਲਾਂ ਜਸ਼ਨ ਨੂੰ ਸਿਰ ਨਮਾਇਆ ਤੇ ਹੁਣ ਇਹਦੇ ਵਾਲ ਸੁੱਕ ਗਏ ਤੇ ਹੁਣ ਆਪਾਂ ਇਹਦੇ ਵਾਲ ਵਾਹੀ ਜਾਂਦੇ। ਤੇ ਇਹ ਆਪਦਾ ਡਰਾਇੰਗ ਤੇ ਲੱਗੀ ਪਈ ਹੈ, ਪਤਾ ਨਹੀਂ ਕੀ ਕੁਛ ਬਣਾ ਕੇ ਹਟੂਗੀ ਅੱਜ, ਕਦੋਂ ਦੀ ਲੱਗ ਰਹੀ ਹੈ, ਘੰਟਾ ਹੋ ਗਿਆ।
ਦਿਖਾਣਾ ਤੁਹਾਨੂੰ। ਆਹ ਪ੍ਰੀਤ ਨੇ ਬਣਾਈ, ਆਹ ਆਹ ਮੈਂ ਬਣਾਈ ਹੈ, ਆਹ ਪ੍ਰੀਤ ਨੇ ਬਣਾਈ ਹੈ, ਆਹ ਵੀ ਮੈਂ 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 ਬਣਾਈ ਹੈ।
ਜਿਹੜੀ ਹੁਣ ਲੱਗ ਰਹੀ ਹੈ ਘੰਟੇ ਦੀ ਬਣਾਉਣ, ਉਹ ਦਿਖਾ।
ਇਹ ਤਾਂ ਕੱਲ ਬਣਾਇਆ ਸੀ ਤੁਸੀਂ?
ਹੂੰ।
ਕਦੋਂ ਦੀ ਬੈਠੀ ਅੰਦਰ ਬੜੀ ਕਮਰੇ 'ਚ ਤੇ ਇਹ ਬਣਾ ਕੇ ਲਿਆਈ ਹੈ ਬਈ ਡਰਾਇੰਗ ਇਹ ਮੇਰੀ ਧੀ।
ਹਾਏ ਤਾਂ ਥੋੜਾ ਪਿਆ ਹੈ ਚ।
ਵਿਚਾਰੇ ਦੀ ਬਾਹਾਂ ਪਹਿਲਾਂ ਛੋਟੀਆਂ ਫਿਰ ਵੱਡੀਆਂ।
ਸਹੀ ਹੈ।
ਨਾ ਸਰੋਂ ਨਹੀਂ ਬਣਾਈ ਹੈ।
ਨਹੀਂ, ਮੋਟੀਆਂ ਬਾਹਾਂ।
ਨਹੀਂ, ਸਹੀ ਹੈ।
ਚਲੋ ਸਾਰੇ ਜਣੇ ਕਮੈਂਟ ਕਰਕੇ ਦੱਸਿਓ ਵੀ ਜਸ਼ਨ ਨੇ ਡਰਾਇੰਗ ਕਿਵੇਂ ਦੀ ਬਣਾਈ ਹੈ।
ਆ ਦੇਖੋ, ਇਧਰ ਪਤਲੀ ਤੇ ਮੋਟੀ।
ਹਾਏ ਥੋੜੀ ਡਿਟੇਲ ਪਈ ਹੈ। ਹਾਏ।
ਹਜੇ ਹਜੇ ਰਹਿੰਦਾ ਕੰਮ ਥੋੜਾ ਜਿਹਾ ਕਰਨ ਵਾਲਾ, ਜਿਵੇਂ ਮਿਸਤਰੀ ਦਾ ਨਹੀਂ ਹੁੰਦਾ, ਥੋੜਾ ਜਿਹਾ ਕੰਮ ਰਹਿੰਦਾ ਹਜੇ। ਤੇ ਬਾਕੀ ਆਪਾਂ ਜਸ਼ਨ ਹਨਾ, ਮੈਂ ਇੱਕ ਚੀਜ਼ ਕਹਿਣਾ ਚਾਹੁੰਦੀ ਹਾਂ ਵੀ ਜਿਹੜੇ ਹਨਾ ਬੱਚੇ ਜ਼ਿਆਦਾ ਵਾਲ ਖਿਲਾਰ ਲੈਂਦੇ ਆ ਜਿੱਦਾਂ, ਤੇ ਉਹਨਾਂ ਲਈ ਆਹ ਸਟਾਈਲ ਕਰਿਆ ਕਰੋ ਤੁਸੀਂ ਭੈਣਾਂ ਹਨਾ ਸਾਰੀਆਂ ਜਿਨ੍ਹਾਂ ਦੇ ਬੇਟੀਆਂ, ਮਤਲਬ ਬੱਚੇ ਦੇ ਵਾਲ ਜ਼ਿਆਦਾ ਖਿੱਲਰਦੇ, ਜਸ਼ਨ ਦੇ ਖਿੱਲਰਦੇ ਆ ਵਾਲ ਥੋੜ੍ਹੇ ਜ਼ਿਆਦਾ, ਤੇ ਇਸ ਵਾਸਤੇ ਨਾ ਮੈਂ ਆਹੀ ਸਟਾਈਲ ਕਰਦੀ ਹੁੰਦੀ ਜਸ਼ਨ ਦੇ, ਤੇ ਤੁਸੀਂ ਵੀ ਸਾਰੇ ਇਹੀ ਸਟਾਈਲ ਕਰਿਆ ਕਰੋ। ਇਹਦੇ ਨਾਲ ਬੱਚਾ ਵਧੀਆ ਫਿਰਦਾ ਰਹਿੰਦਾ ਸਾਰਾ ਦਿਨ। ਤੇ ਨਾਲੇ ਇਹਦੇ ਨਾਲ ਨਾ ਇੱਕ ਚੀਜ਼ ਹੋਰ ਹੈ, ਵਾਲ ਵੀ ਸਾਂਭਦੇ ਆ ਤੇ ਇਹਦੇ ਨਾਲ ਇੱਕ ਮਤਲਬ ਫੇਸ ਗੋਲ ਲੱਗਦਾ। ਜਿੱਦਾਂ ਹੁਣ ਆਹ ਚੀਜ਼ ਕਰਦੇ ਆ ਨਾ, ਵਾਲ ਚੱਕ ਕੇ ਮੂੰਹ ਗੋਲ ਬਣ ਜਾਂਦਾ, ਗੋਲਾਈ ਬਣ ਜਾਂਦੀ ਮੂੰਹ ਦੀ, ਸੋਹਣਾ ਲੱਗਦਾ ਬਹੁਤ ਜ਼ਿਆਦਾ। ਤੇ ਇਹ ਤੁਸੀਂ ਕਰਿਆ ਕਰੋ ਜ਼ਰੂਰ। ਚਲੋ ਮੈਂ ਕਿਹਾ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਤੇ ਅੱਜ ਜੀ ਇਹਨਾਂ ਨੇ ਲੈ ਕੇ ਆਉਣੇ ਟਰੈਕ ਸੂਟ, ਆਪਾਂ ਜਾਣਾ ਕਾਲਿਆਂ ਵਾਲੀ ਦੋਨਾਂ ਨੂੰ ਲੈ ਕੇ, ਪ੍ਰੀਤ ਨੂੰ ਤੇ ਜਸ਼ਨ ਨੂੰ। ਚੱਲ ਜਸ਼ਨ ਆਏ ਹੋ ਜਾ ਇੱਧਰ ਨੂੰ। ਲਓ ਜੀ ਆਪਾਂ ਹੋ ਗਏ ਸੀ ਨਹਾ ਕੇ ਤਿਆਰ, ਤੇ ਆਪਾਂ ਚੱਲਦੇ ਆਂ ਇਹਨਾਂ ਦੇ ਮੋਟੇ ਕੱਪੜੇ ਖਰੀਦਦਾਰੀ ਕਰਾ ਕੇ ਲਿਆਉਣੇ ਜਸ਼ਨ ਨੂੰ ਤੇ ਪ੍ਰੀਤ ਨੂੰ। ਤੇ ਪ੍ਰੀਤ ਵੀ ਹੋ ਗਈ ਤਿਆਰ ਤੇ ਜਸ਼ਨ ਵੀ ਤਿਆਰ ਆਪਣਾ, ਤੇ ਬੱਸ ਦੀ ਵੇਟ ਕਰ ਰਹੇ ਹਾਂ ਕਿਉਂਕਿ ਬੱਸ ਆਉਣ ਵਾਲੀ ਹੈ। ਤੇ ਫਿਰ ਤੁਹਾਨੂੰ ਉੱਥੇ ਨਾਲ ਦੀ ਨਾਲ ਸ਼ਾਟ ਲਵਾਂਗੇ, ਕੀ ਕੁਝ ਖਰੀਦਿਆ ਦਿਖਾਵਾਂਗੇ ਤੁਹਾਨੂੰ ਨਾਲ ਦੀ ਨਾਲ। ਤੇ ਹੁਣ ਸਾਡੀ ਬੱਸ ਨਾ ਜੀ, ਫੇਰ ਮਿਲਦੇ ਹਾਂ। ਲਓ ਜੀ ਕੋਡ ਚੇਂਜ ਕਰਕੇ ਦੇਖਿਆ ਵੀ ਕਿਹੜਾ ਕਿਹਦੇ ਆਉਂਦਾ, ਕੀ ਗੱਲ ਯੇ। ਲਓ ਜੀ ਜਸ਼ਨ ਦੇ ਬੂਟ ਦੇਖੋ, ਅੱਜ ਨਵੇਂ ਪਾਏ ਜਸ਼ਨ ਨੇ,
ਤੇ ਇੱਕ ਗੱਲ ਦਿਖਾਵਾਂ ਲਾਡੋ,
ਲਾਲ ਜਰਾਬਾਂ ਨਾਲ।
ਬਚਾ ਕੇ ਰੱਖੀਆਂ ਸੀਗੀਆਂ।
ਪ੍ਰੀਤ ਨੇ ਪਾਏ ਨੇ ਬਲੈਕ, ਬਲੈਕ ਨਾ ਬਲੈਕ। ਸੂਟ ਬਹੁਤ ਸੋਹਣਾ ਲੱਗਦਾ ਮਨਪ੍ਰੀਤ ਭੈਣ ਵਾਲਾ।
ਬਟਨ ਦਾਰ।
ਬਟਨ ਨਾ ਜੜ ਸਾਰੇ, ਗਰਮੀ ਐ।
ਕੋਈ ਨਾ।
ਲਓ ਜੀ ਲਓ ਜੀ ਅਸੀਂ ਪਹੁੰਚ ਗਏ ਕਾਲਿਆਂ ਵਾਲੀ। ਆਵੇ ਇੱਥੇ ਵੀ ਟਰੈਕ ਸੂਟ ਹੈ ਵੀ ਤੂੰ
ਅੱਛਾ।
ਦੇਖਣੇ। ਲਓ ਜੀ ਇਹ ਸ਼ਾਪ ਤੋਂ ਦੇਖ ਦੇਖ ਲਓ ਜੇ। ਗਿਆਰਾਂ ਸਾਲ
ਤੀਹ ਤੀਹ ਨੰਬਰ ਹੀ ਆਊਗਾ ਤਾਂ ਤੀਹ ਨੰਬਰ ਹੀ ਹੈ ਵੈਸੇ ਆ। ਹੋਰ ਕਿੱਥੇ ਲੱਗ ਰਿਹਾ ਦੱਸੀ ਮੈਨੂੰ ਤੀਹ ਨੰਬਰ।
ਫਿਰ ਮੈਂ ਆ ਗਿਆ।
ਠੀਕ ਆ ਜਾ।
ਆਪਾਂ ਦੋਨੋਂ ਕਰਾਂਗੇ।
ਆ ਕੋਈ
ਵੀਡੀਓ ਬਣਾ ਰਹੇ ਹੋ?
ਕੋਈ ਨਹੀਂ, ਕੋਈ ਨਹੀਂ, ਕਰ ਲਾ ਕਰ ਲਾ, ਕੋਈ ਨਹੀਂ, ਕੋਈ ਕੁਛ ਨਹੀਂ ਕਹਿੰਦਾ ਤੈਨੂੰ।
ਤਾਂ ਸ਼ੂਟ ਹੋ ਜਾਂਦੇ।
ਕੀ ਵੀ ਲੇਡੀਜ਼ ਲੈਣੀ ਸੀ ਵੀਰੇ ਪੇਜ ਤੇ।
ਲਓ ਜੀ, ਕੱਪੜੇ ਦੇਖ ਰਹੇ ਆ ਆਪਾਂ।
हाँ हाँ, उधर ही है, कोई नहीं।
ਜਸ਼ਨ ਦਾ ਸੂਟ ਦੇਖਦੇ ਹਾਂ।
दो तीन नंबर सूट दे दो, पैक हो जाना सोहना दे दो।
ਦੇ ਦਿੰਦੇ ਆ।
ਲਓ ਜੀ, ਇਹਨੇ ਟਰਾਈ ਕਰਕੇ ਦੇਖ ਲਿਆ ਸੂਟ। ਹੁਣ ਆਪਾਂ ਲੈ ਕੇ ਜਾਂਦੇ ਹਾਂ ਬਾਹਰ, ਦੇਖਦੇ ਹਾਂ ਮੰਮੀ ਨੂੰ ਕਿਹੜਾ ਪਸੰਦ ਆਉਂਦਾ।
ਹਾਂਜੀ, ਲਓ ਜੀ, ਆਪਾਂ ਚੱਪਲ ਦੇਖਦੇ ਹਾਂ ਪ੍ਰੀਤ ਵਾਸਤੇ। ਚੱਪਲਾਂ ਹੈ ਨਹੀਂ ਇਹਦੀਆਂ, ਟੁੱਟੀਆਂ ਪਈਆਂ। ਹੂੰ, ਦੂਰ ਕੌਣ ਜਾਂਦਾ?
ਹਾਂ, ਗੱਲ ਤੇਰੀ ਵੀ ਸਹੀ ਹੈ।
ਇਹ ਹਰੀ ਦੇ ਇਹ ਆ, ਇਹ ਵੀ ਤੈਨੂੰ ਤਾਂ ਸੋਹਣੀ ਲੱਗਦੀ।
ਖੁੱਲੀ ਹੈ ਜੀ।
ਚੱਪਲ ਲੈਣੇ ਜੀ ਆਪਾਂ ਪ੍ਰੀਤ ਵਾਸਤੇ।
ਵੱਡਾ ਨੰਬਰ ਦੇ ਜੀ ਰੰਗ।
ਕੋਈ ਮਰਜ਼ੀ ਲੈ ਲੈ।
ਦੋ ਕਲਰ ਹੈ ਜੀ।
ਕਿਹੜੀ ਬਣੀ ਹੈ ਨਾ?
ਅੱਛੀ ਨੰਬਰ ਤੋਂ ਸੱਤ ਨੰਬਰ, ਅੱਛੀ ਨੰਬਰ ਪਾ ਦੇ।
ਹਮ, ਸੋਹਣੀ ਮੈਨੂੰ ਆ ਲੱਗੀ ਸੀ।
ਚੱਲ ਇਹ ਲੈ ਲੈ, ਆ ਲੈ ਲੈ ਫਿਰ।
ਮੈਲੀਆਂ ਹੋ ਜਾਣਗੀਆਂ ਫਿਰ ਉਹਦੀ।
अच्छा और
ਮੈਲੀਆਂ ਤਾਂ ਹੋਈ ਐ, ਤੁਸੀਂ ਕਿਹੜਾ ਫਿਰ ਕੋਈ ਇਹਨੇ ਝਾੜੂ ਬੋਕਰ ਮਾਰਨਾ। ਲੈ ਲੈ ਫਿਰ ਤਾਂ ਨਹਾਉਣ ਵਾਸਤੇ ਉਹ ਕਰਨਗੇ।
ਆਰਾਮ ਨਾਲ ਫਰਕ ਪੈਂਦਾ। ਹਲੋ ਜੀ।
कलर
ਹੂੰ, ਇੰਨਾ ਕੁ ਤਾਂ ਹੋਵੇ ਪੈਰ, ਤੁਸੀਂ ਕਿਹੜਾ ਗਾਂਹ ਰੱਖਦੇ ਉਂਗਲ, ਪਿੱਛੇ ਹੀ ਰੱਖ ਦੇ।
ਸਹੀ ਹੈ।
ਹੁਣ ਤੂੰ ਦੇਖ, ਜਿਹੜੀ ਤੈਨੂੰ ਵਧੀਆ ਲੱਗਦੀ ਉਹੀ ਲੈ ਲੈ।
ਪੈਰ ਦਾ ਫਰਕ ਹੁੰਦਾ ਜੀ।
ਇਹ ਫਿਰ ਜਲਦੀ ਹੋਣ ਹੋਏ ਕਦੇ ਖਰਾਬ।
ਜਿਹੜਾ ਆਂਟੀ ਨੇ ਸੂਟ ਦਿੱਤਾ ਸੀ ਪ੍ਰੀਤ ਨੂੰ, ਉਹ ਗਿਫਟ 'ਚ ਦਿੱਤਾ ਸੀ, ਉਹ ਇਹਨੇ ਪਾਇਆ ਹੈ।
ਕਿਵੇਂ ਖਰਾਬ ਨਹੀਂ ਹੁੰਦੀ? ਤੁਸੀਂ ਕਿਹੜਾ ਝਾੜੂ ਮਾਰਨਾ?
ਫਿਰ ਵੀ
ਖੁਸ਼ ਅੱਜ ਪ੍ਰੀਤ ਨੇ।
ਇਹ ਜੁੱਤੀ ਟਾਈਪ ਹੈ ਜੀ।
ਸੋਹਣੀ ਲੈ ਲੈ, ਸਾਈਜ਼ ਦੇਖ ਲੈ।
ਮੁੰਡਿਆਂ ਵਾਲੇ ਟਾਈਪ ਹੀ ਦੇਖ ਲੈਂਦੇ ਆ ਤਾਂ।
ਹੈ ਕਿਹੜੀ?
ਇਹ ਮੁੰਡਿਆਂ ਵਾਲੇ ਟਾਈਪ ਹੁੰਦੇ ਨੇ, ਕੁੜੀਆਂ ਨੂੰ ਵਧੀਆ ਨਹੀਂ ਲੱਗਦੀਆਂ ਇਹ। ਜਿਵੇਂ ਪਿਛਲੀ ਵਾਰ ਲੀਲੀ ਲੈ ਕੇ ਆਈ ਸੀ ਮੈਂ ਮੁੰਡੇ ਦੀਆਂ, ਉਹ ਮੁੰਡੇ ਵਾਲੀਆਂ ਸੀ, ਮੈਂ ਪਹਿਲਾਂ ਕਹਤਾ ਸੀ।
ਹੂੰ, ਉਹਦੇ ਚ ਖਰੀਦਦਾਰੀ ਕਰਨ ਤੋਂ ਬਾਅਦ ਅੱਗੇ ਅੱਗੇ ਪ੍ਰੀਤ ਫਾਟਕਾਂ ਕੋਲੇ ਆਪਾਂ। ਲਓ ਜੀ, ਆਪਾਂ ਗਏ ਸੀ ਕਾਲਿਆਂ ਵਾਲੀ ਤੇ ਆਪਾਂ ਖਰੀਦਦਾਰੀ ਕਰਕੇ ਲਿਆਂਦੀ ਕੁਛ ਨਾ ਕੁਛ ਕੁੜੀਆਂ ਵਾਸਤੇ। ਤੇ ਆਹ ਤਾਂ ਚੱਪਲਾਂ ਲਿਆਂਦੀਆਂ ਜੀ ਪ੍ਰੀਤ ਨੇ ਬਲੈਕ, ਡੇਢ ਸੌ ਦੀਆਂ ਚੱਪਲਾਂ ਲਿਆ ਕੇ ਦਿੱਤੀਆਂ ਆਪਾਂ ਪ੍ਰੀਤ ਨੂੰ। ਚੱਪਲਾਂ ਟੁੱਟੀਆਂ ਪਈਆਂ ਸੀ, ਕਦੇ ਮੇਰੀਆਂ ਪਾਉਂਦੀ ਸੀ, ਕਦੇ ਕੋਈ ਪਾਉਂਦੀ ਸੀ ਜਵਾਕੜੀ। ਤੇ ਫੇਰ ਆਪਾਂ ਬਈ ਹੂੰ ਹੁਣ ਪ੍ਰੀਤ ਦਿਖਾਊਗੀ ਇਹ ਤੋਂ ਬਾਅਦ। ਤੇ ਜਿਹੜਾ ਲਖਵੀਰ ਵਾਲਾ ਕੋਟ ਸੀ, ਆਹ ਦੇਖੋ ਕਿੱਡਾ ਸੋਹਣਾ ਆ ਗਿਆ ਪ੍ਰੀਤ ਦੇ ਸੂਟ ਦੇ ਉੱਤੋਂ ਦੀ।
ਅਸੀਂ ਆ ਲਿਆਂਦੇ ਆ, ਦੋ ਲਿਆਂਦੇ ਆ ਤੇ ਇਹਦੇ ਵਿੱਚ ਲਾਈਟਾਂ ਵੀ ਜਗਦੀਆਂ।
ਆਹ ਜਸ਼ਨ ਦਾ ਜੀ, ਤੇ ਇਹ ਆਪਾਂ ਲਿਆਂਦੇ ਪੰਜ ਸੌ ਦੇ ਲਿਆਂਦੇ ਦੋ।
ਇਹ 'ਚ ਤਿੰਨ ਪ੍ਰਕਾਰ ਦੀਆਂ ਲਾਈਟਾਂ ਹੁੰਦੀਆਂ।
ਹੂੰ, ਲਾਈਟਾਂ ਵੀ ਜਗਦੀਆਂ ਤੇ ਕਲਰ ਸੇਮ ਹੈ ਵੀ ਤੂੰ।
ਹੂੰ।
ਲਓ ਜੀ, ਆ ਲਿਆ ਦੇ ਇਹਨਾਂ ਨੂੰ ਕੰਨਾਂ ਵਾਲੇ ਹੈੱਡਫੋਨ, ਮੰਗੀ ਜਾਂਦੀਆਂ ਸੀ ਵਾਹਵਾ ਟਾਈਮ ਦੀਆਂ। ਇਹਦੇ ਚ ਪਾ ਦੇ। ਤੇ ਅਹ, ਜੇ ਕਿਸੇ ਵੀ ਦੁਕਾਨ ਤੇ ਜਾਣਾ ਕਿ ਅੰਕਲ ਉਹ ਕੰਨਾਂ ਵਾਲੇ ਹੈੱਡਫੋਨ ਜੇ ਹੈਗੇ ਆ, ਜਦੋਂ ਐਂ ਕਰੀ ਗਈਆਂ ਕਰੀ ਗਈਆਂ, ਮੈਂ ਕਿਹਾ ਲੈਣੇ ਪੈਣਗੇ। ਤੇ ਇਹ ਆ ਗਿਆ ਜੀ ਆਪਣੇ ਛੋਟੇ ਅੰਗਰੇਜ਼ ਦੇ ਕੱਪੜੇ, ਮੋਟਾ ਸੂਟ।
ਦੇਖੋ ਜੀ, ਲਿਆਇਆ ਆਪਦੀ ਪਸੰਦ ਦਾ ਪਾ ਕੇ, ਸਾਈਜ਼ ਵਗੈਰਾ ਸਭ ਕੁਝ ਦੇਖ ਕੇ।
ਸਾਈਜ਼ ਤੀਹ ਨੰਬਰ।
ਹਾਂ, ਤੀਹ ਨੰਬਰ ਸਾਈਜ਼, ਕੱਪੜਾ ਬਹੁਤ ਵਧੀਆ ਹੈਗਾ। ਬਲੈਕ ਸੂਟ ਲਿਆਇਆ ਇਹ ਜਸ਼ਨ ਆਪਦਾ ਮੋਟਾ, ਤੇ ਟਰੈਕ ਸੂਟ ਹੀ ਹੈ ਇਹ, ਟਰੈਕ ਸੂਟ ਕਹਿ ਦਿੰਦੇ ਆ। ਤੇ ਇਹਦੇ ਅਸੀਂ ਦੋ ਫਾਇਦੇ ਹੈ, ਜਿੱਦਾਂ ਵੀ ਜਿਹੜਾ ਆਹ ਕੱਲਾ ਕੋਟ ਹੈ ਨਾ, ਇਹ ਸਲਵਾਰ ਸੂਟ ਉੱਪਰ ਦੀ ਵੀ ਪਾ ਸਕਦੀ ਹੈ, ਪੈਂਟ ਸ਼ਰਟ ਦੇ ਉੱਤੋਂ ਦੀ ਵੀ ਪਾ ਸਕਦੀ ਕੱਲਾ ਇਹ। ਤੇ ਵੈਸੇ ਟਰੈਕ ਸੂਟ ਹੈ, ਆਲ ਓਵਰ ਚੀਜ਼ ਹੈ ਸੇਮ ਹੀ। ਤੇ ਲਓ ਜੀ, ਵਧੀਆ ਦਵਾ ਕੇ ਲਈ ਹੈ ਕੰਪਨੀ ਦੇ ਇਹਨਾਂ ਨੂੰ ਮੈਂ, ਵਧੀਆ ਫੈਸ਼ਨ ਉਹ ਸੀਗਾ, ਬਹੁਤ ਵਧੀਆ ਸ਼ਾਪ ਸੀ, ਮਹਿੰਗੇ ਕੱਪੜੇ ਸੀ।
ਉਹ ਕੈਮਰੇ 'ਚ ਨਾ ਬਹੁਤ ਸਾਫ਼ ਨਹੀਂ ਆਈ ਜਾਂਦਾ, ਪਰ ਰਿਐਲਿਟੀ 'ਚ ਐਡਾ ਸੋਹਣਾ ਹੈ।
ਹੂੰ ਹਾਂ, ਬਹੁਤ ਸੋਹਣਾ। ਬਾਕੀ ਜੇ ਹੁਣ ਨਾ ਸਾਫ ਆਇਆ, ਆਪਾਂ ਸੁਬਾਹ ਦਿਖਾ ਦਾਂਗੇ। ਤੇ ਇਹ ਹੈ ਜੀ ਜਸ਼ਨੇ ਦਾ ਟਰੈਕ ਸੂਟ। ਤੇ ਹੁਣ ਆ ਗਈ ਵੱਡੇ ਦੀ ਵਾਰੀ, ਤੇ ਵੱਡਾ ਅੰਗਰੇਜ਼ ਲੈ ਜੀ ਐਤਕੀ ਬਹੁਤ ਜ਼ਿਆਦਾ ਮੋਟਾ ਸੂਟ, ਥੱਲੇ ਨਾ ਡਿੱਗ, ਸਾਫ ਹੀ ਹੋਏਗਾ। ਤੇ ਇਹਦੇ ਵਾਸਤੇ ਜੀ ਆਹ ਕਲਰ ਲਿਆਂਦਾ। ਮੈਂ ਕਿਹਾ ਪ੍ਰੀਤ ਤੇਰੇ ਆਹ ਬਹੁਤ ਸੋਹਣਾ ਲੱਗਦਾ। ਇੱਕ ਬਰਾਊਨ ਸੀਗਾ ਇਹਦੇ 'ਚ, ਮੈਂ ਕਿਹਾ ਬਰਾਊਨ ਨਹੀਂ ਲੈਣਾ। ਇੱਕ ਸਾਨੂੰ ਐ ਬਟਨ ਵਾਲਾ ਦੇ ਰਹੇ ਸੀ, ਮੈਂ ਕਿਹਾ ਵੱਡੇ ਬੱਚੇ ਦੇ ਬਟਨ ਵਾਲਾ ਲੋਟ ਨਹੀਂ ਆਉਂਦਾ, ਮੈਂ ਕਿਹਾ ਉਹ ਨਹੀਂ ਲੈਣਾ ਪ੍ਰੀਤ, ਰਹਿਣ ਦੇ। ਤੇ ਕੱਪੜਾ ਬਹੁਤ ਸੋਹਣਾ, ਕੰਪਨੀ ਦਾ ਕੱਪੜਾ ਇਹ, ਤੇ ਬਹੁਤ ਜ਼ਿਆਦਾ ਵਧੀਆ ਕੰਪਨੀ ਦੇ ਸੂਟ ਆ ਦੋਨੇ। ਅਸੀਂ ਉਵੇਂ ਨਹੀਂ ਲਿਆਂਦੇ ਵੀ ਨਾਰਮਲ ਜੀ ਸ਼ਾਪ ਤੋਂ ਨਹੀਂ ਲਿਆਂਦੇ, ਬਹੁਤ ਵਧੀਆ ਇਹ ਕੱਪੜਾ, ਬ੍ਰਾਂਡਡ ਕੱਪੜਾ, ਬਹੁਤ ਜ਼ਿਆਦਾ ਵਧੀਆ। ਇੱਧਰ ਆਪਣੇ ਜੇਬਾਂ ਬਣੀਆਂ ਦੋਨੇ ਸਾਈਡ, ਤੇ ਇੱਧਰ ਦੇਖੋ ਬਹੁਤ ਹੀ ਘੈਂਟ ਆ ਤੇ ਬਹੁਤ ਸੌਫਟ ਕੱਪੜਾ ਹੈ। ਤੇ ਇਹ ਵੀ ਟਰੈਕ ਸੂਟ ਹੈ ਜੀ, ਤੇ ਇਹਦੇ ਨਾਲ ਹੈਗੀ ਹੈ ਇਸ ਤਰ੍ਹਾਂ ਲੋਅਰ ਸੇਮ ਕਲਰ ਦੀ, ਤੇ ਇਹਦੇ ਵੀ ਜੇਬਾਂ ਦੋਨੇ ਸਾਈਡ। ਜੇਬਾਂ ਦਾ ਇੱਕ ਹੋਰ ਫਾਇਦਾ ਵੀ ਇਹਦੇ ਜਿੱਪ ਲੱਗੀ ਹੋਈ ਹੈ, ਕੋਈ ਵੀ ਚੀਜ਼ ਹੈ ਡਿੱਗਦੀ ਨਹੀਂ, ਜਿੱਪ ਵਾਲੀਆਂ ਜੇਬਾਂ ਨੇ ਦੋਨੇ ਇਸ ਤਰ੍ਹਾਂ। ਤੇ ਫਿਰ ਆਪਾਂ ਤੁਹਾਨੂੰ ਐਂਡ ਤੇ ਦੱਸਾਂਗੇ ਰੇਟ। ਇੱਕ ਵਾਰ ਤਾਂ ਆਪਾਂ ਸੂਟ ਹੀ ਦਿਖਾਏ ਇਹਨਾਂ ਦੇ, ਤੇ ਵੀ ਆਪਾਂ ਇਹਨਾਂ ਤੇ ਕਿੰਨਾ ਖਰਚਾ ਕਰਿਆ ਅੱਜ। ਤੇ ਇੱਕ ਹੋਰ ਚੀਜ਼ ਮੈਨੂੰ ਪਸੰਦ ਆ ਗਈ ਉੱਥੇ, ਤੇ ਮੈਂ ਫਿਰ ਮੈਂ ਪ੍ਰੀਤ ਨੂੰ ਕਿਹਾ, ਮੈਂ ਕਿਹਾ ਉਹ ਵੀ ਲੈ ਲਾ। ਤੇ ਕਮੈਂਟ ਕਰਕੇ ਦੱਸਿਓ ਵੀ ਕਿਵੇਂ ਹੈ ਇਹ।
ਰੁਕ ਜਾ ਪ੍ਰੀਤ, ਜ਼ੂਮ ਕਰਕੇ ਦਿਖਾਉਣੀ ਹੈ।
ਇੱਕ ਆਹ ਚੀਜ਼ ਹੈ, ਬਲਾਊਜ਼ ਹੈ ਇਹ, ਬਲਾਊਜ਼ ਟਾਈਪ ਹੈ, ਤੇ ਇਹਦੇ 'ਚ ਹੈਗਾ ਮਤਲਬ ਤਿੰਨ ਕਲਰ ਹੈ। ਬਹੁਤ ਸੋਹਣਾ ਡਿਜ਼ਾਈਨ ਆ ਦੇਖੋ। ਆ ਹਾਂ, ਪੰਜਾਬੀ ਸੂਟ ਦੇ ਉੱਤੋਂ ਦੀ ਪਾਉਣ ਵਾਸਤੇ ਬਹੁਤ ਵਧੀਆ ਇਹ, ਤੇ ਇਹ ਵੀ ਬਹੁਤ ਹੀ ਜ਼ਿਆਦਾ ਵਧੀਆ।
ਆਹ ਸਾਫ਼ ਆਈ ਜਾਂਦਾ।
ਇੱਕ ਪੀਸ ਸੀਗਾ ਉਹਨਾਂ ਕੋਲੇ ਬਚਿਆ ਹੋਇਆ, ਮੈਂ ਜਸ਼ਨ ਦਾ ਵੀ ਲੈਣਾ ਸੀ ਪਰ ਮਿਲਿਆ ਨਹੀਂ ਜਸ਼ਨ ਦਾ। ਬਾਕੀ ਜਸ਼ਨ ਕੋਲੇ ਪੰਜਾਬੀ ਸੂਟ ਹੈ ਨਹੀਂਗੇ, ਤੇ ਇਸ ਕਰਕੇ ਆਪਾਂ ਜਸ਼ਨ ਦਾ ਨਹੀਂ ਲਿਆ। ਸੋਹਣੇ ਬੀਬੀ, ਮੈਨੂੰ ਬਹੁਤ ਵਧੀਆ ਲੱਗੇ, ਇਹਦੇ ਨਾਲ ਦੀ ਹੋਰ ਹੈ ਨਹੀਂ ਸੀ। ਤੇ ਆਹ ਮੈਂ ਇੱਕ ਆਪਦੇ ਵਾਸਤੇ ਸ਼ੈਂਪੂ ਲਿਆਈ ਹੈ, ਤੇ ਇਹ ਹੈਗਾ ਜੀ ਟਰੈਸਮੇ ਦਾ ਤੇ ਕੈਰਾਟੀਨ ਸਮੂਥ। ਇਹ ਸ਼ੈਂਪੂ ਕਹਿੰਦੇ ਬਹੁਤ ਵਧੀਆ ਹੁੰਦਾ ਵਾਲਾਂ ਵਾਸਤੇ, ਤੇ ਬਹੁਤ ਵਧੀਆ ਸਿਲਕੀ ਹੋ ਜਾਂਦੇ ਵਾਲ।
ਇਹਦੇ ਨਾਲ ਜਿਹੜੇ ਆਪਣੇ ਦੋ ਮੂੰਹੇ ਵਾਲ ਹੁੰਦੇ ਆ, ਉਹ ਕੰਟਰੋਲ ਹੋ ਜਾਂਦੇ ਆ।
ਹਾਂ।
ਜਿਹੜੇ ਵੱਧ ਹੁੰਦੇ ਆ, ਉਹ ਫਿਰ ਠੀਕ ਹੋ ਜਾਂਦੇ ਆ ਵਾਲ।
ਹਮ। ਤੇ ਖਰਚਾ ਇਹਨਾਂ ਨੇ ਕਰਾਇਆ, ਤੁਹਾਨੂੰ ਦੱਸਦੀ ਆ ਮੈਂ, ਚੁਤਾਲੀ ਸੌ ਰੁਪਈਆ ਤਾਂ ਕੱਪੜਿਆਂ ਤੇ ਲੱਗ ਗਿਆ ਇਹਨਾਂ ਦੇ ਕੱਪੜੇ ਕੱਪੜਿਆਂ ਤੇ। ਤੇ ਇਹ ਤੋਂ ਬਾਅਦ
ਆਹੋ ਸਿਲਾਈ ਕੀਤੀ ਹੈ।
ਤੇ ਇੱਕ ਆਹ ਵੀ ਵਿੱਚ ਆ ਗਈ,
ਤੇ ਆਹ ਫੁੱਲਾਂ ਤੇ ਆਹ ਫੁੱਲਾਂ ਤੇ ਕਢਾਈ ਕੀਤੀ ਹੈ।
ਤੇ ਆਹ ਤਿੰਨਾਂ ਦਾ ਚੁਤਾਲੀ ਸੌ ਰੁਪਈਆ ਹੋ ਗਿਆ। ਤੇ ਇਹ ਤੋਂ ਬਾਅਦ ਜਿਹੜੇ ਇਹਨਾਂ ਨੇ ਉਹ ਲੈਂਦੇ ਆ, ਆਹ ਹੈੱਡਫੋਨ ਲੈਤੇ ਅਲੱਗ ਰਹਿ ਗਏ, ਤੇ ਚੱਪਲਾਂ ਰਹਿ ਗਈਆਂ ਉਹ ਲੈਤੀਆਂ ਉਹ ਅਲੱਗ ਰਹਿ ਗਈਆਂ। ਤੇ ਡੇਢ ਸੌ ਦੀਆਂ ਚੱਪਲਾਂ ਆਈਆਂ, ਦੇਖੋ ਬਲੈਕ ਬਹੁਤ ਸੋਹਣੀਆਂ ਕੀ ਆਹ। ਤੇ ਇਹ
ਬੀਬੀ ਪੂਰਾ ਦੇਖਦੀ ਹੈ।
ਹੈ ਹੀ ਨਹੀਂ ਸੀ ਠੰਡ, ਇਹਨਾਂ ਦੇ ਬਾਹਰ ਅੰਦਰ ਵਾਲੇ ਸੂਟ ਹੈ ਨਹੀਂ ਸੀ ਤੇ ਪੁਰਾਣੇ ਉੱਚੇ ਘੜੁੱਚੇ ਜਿਹੇ ਹੋਏ ਪਏ ਸੀ। ਹੁਣ ਇਹ ਆਪਦਾ ਜੇ ਕਿਤੇ ਜਾਣਾ ਇਹਨਾਂ ਨੇ ਉਵੇਂ ਪਾ ਸਕਦੇ ਆ, ਜੇ ਰਾਤ ਨੂੰ ਨਾ ਪਾਉਣਗੇ ਤਾਂ ਮੈਂ ਤਾਂ ਕਹਿੰਦੀ ਹਾਂ ਵਧੀਆ ਸਮਾਂ ਦੇ ਹਲਕੇ ਸੂਟ ਪਾ ਕੇ ਪੈ ਜਾ ਕਰਨ ਰਾਤ ਨੂੰ ਫਿਰ।
ਰਾਤ ਨੂੰ ਨਹੀਂ ਲੋਟ ਆਉਂਦਾ।
ਹਾਂ, ਇਹਨਾਂ ਦੇ ਫਿਰ ਬੁਰ ਵਗੈਰਾ ਨਹੀਂ ਆਉਂਦਾ ਗਾ, ਸਮਾਈ ਨਾਲ ਹੀ ਪਾਵਾਂਗੇ। ਤੇ ਦੋ ਸੂਟ ਲਿਆ ਤੇ ਜੀ, ਠੰਡ ਬਹੁਤ ਸੀਗੀ। ਉਹ ਜਸ਼ਨ ਨੇ ਲਿਆ ਰੱਖੇ ਸੀ ਵਿਚਾਰੀਆਂ ਨੂੰ, ਇਹਨਾਂ ਨੂੰ ਆਏ ਸੀ ਵੀ ਸਾ- ਸਾਡੇ ਕੱਪੜੇ ਨਹੀਂ ਲਿਆਉਂਦੀ ਸਾਡੀ ਮਾਂ। ਮੈਂ ਇਹਨਾਂ ਨੂੰ ਆਖਿਆ ਸੀ, ਮੈਂ ਕਿਹਾ ਮੈਂ ਦਵਾ ਕੇ ਲਿਆਉਂਗੀ ਪੁੱਤ ਸੂਟ ਤੁਹਾਨੂੰ। ਤੇ ਲਓ ਜੀ, ਅੱਜ ਤਾਂ ਜਵਾਕ ਜਮਾਂ ਬਾਗੋ ਬਾਗ ਹੋ ਗਏ, ਖੁਸ਼ ਹੋ ਗਏ।
ਇਹ ਤਾਂ ਮਸ਼ੀਨ 'ਚ ਵੀ ਮਸ਼ੀਨ 'ਚ ਵੀ ਨਾ ਧੋਈ ਇਹਨਾਂ ਨੂੰ।
ਮਸ਼ੀਨ ਨਾਲ ਤਾਂ ਕੁਝ ਨਹੀਂ ਹੁੰਦਾ ਕੱਪੜਿਆਂ ਨੂੰ।
ਹੋ ਜਾਂਦੀ ਆ ਖਰਾਬ। ਈਜੀ ਪੀਜੀ ਨਾ ਧੋ।
ਤੇ ਪ੍ਰੀਤ ਨਾ ਜਦੋਂ ਕੱਪੜੇ ਖਰੀਦਣ ਲੱਗ ਗਏ ਤੇ ਪ੍ਰੀਤ ਕਹਿੰਦੀ ਮੰਮੀ ਆਈ ਲਵ you, ਕਹਿੰਦੀ ਅਸੀਂ ਅੱਜ ਬਹੁਤ ਖੁਸ਼ ਹਾਂ, ਤੂੰ ਮੰਮੀ ਸਾਡੇ ਵਾਸਤੇ ਬਹੁਤ ਕੁਛ ਕਰਦੀ ਐ।
ਵੈ
ਮੈਂ ਕਿਹਾ ਬਸ ਇੰਨਾ ਹੀ ਬਹੁਤ ਆ, ਮੈਂ ਕਿਹਾ ਪੁੱਤ ਵੀ ਚੱਲ ਵੀ ਹਨਾ ਤੁਸੀਂ ਜਿਹੜੇ ਹੁਣ ਬੱਚਿਆਂ ਵਾਸਤੇ ਮਾਂ ਪਿਓ ਕਰਦਾ ਹੀ ਹੈ ਨਾ, ਕਿਉਂਕਿ ਹੁਣ ਜੇ ਗੱਗੀ ਹੈ ਨਹੀਂ ਤਾਂ ਫਿਕਰ ਹੈ ਮੈਨੂੰ ਹਨਾ ਵੀ ਮੋਟੇ ਕੱਪੜੇ ਹੈ ਨਹੀਂ ਜਾਂ ਬਾਹਰ ਅੰਦਰ ਵਾਲੇ ਹੈ ਨਹੀਂ।
ਪਹਿਲੀ ਵਾਰ।
ਤੇ ਬਹੁਤ ਖੁਸ਼ ਹੋਏ ਅੱਜ, ਖੁਸ਼ ਹੋ ਗਏ ਸੀ।
ਆ ਲਾ ਤੈ ਆਈ ਤੈ ਲਾ ਕੇ ਮੈਂ ਲਾਉਣੀ।
ਤੇ ਲਾਉਣੀ ਫਿਰ। ਤੇ ਲਓ ਜੀ, ਕਮੈਂਟ ਕਰਕੇ ਕਮੈਂਟ ਕਰਕੇ ਜ਼ਰੂਰ ਦੱਸਿਓ ਨਾ ਵੀ ਤੁਹਾਨੂੰ ਜਿਹੜਾ ਸਮਾਨ ਆ ਇਹ ਕਿਵੇਂ ਦਾ ਲੱਗਿਆ।
ਵਿਚਾਰੇ ਦੇ ਮੂੰਹ ਤੇ ਹੱਸੀ ਨਹੀਂ ਆਈ ਜਾਂਦੀ।
ਤੇ ਆਪਾਂ ਤਾਂ ਇੰਨਾ ਕੁ ਚਲੋ ਖਰਚਾ ਕਰਤਾ ਹਨਾ, ਕਿਉਂਕਿ ਇਹਨਾਂ ਦੇ ਜਸ਼ਨ ਦੇ ਬੂਟ ਵੀ ਆ ਗਏ, ਪ੍ਰੀਤ ਦੀ ਰਕਾਬੀ ਆ ਗਈ। ਤੇ
ਰਕਾਬੀ ਨੀ ਮੰਮੀ, ਚੱਪਲਾਂ।
ਹਾਂ, ਚੱਪਲਾਂ ਨਹੀਂ ਪੁੱਤ, ਜਿਹੜੀ ਪਹਿਲਾਂ ਬਲੈਕ ਪਾਈ ਬੈਠਾ ਜਸ਼ਨ ਦੇ ਵੇਖੋ ਤੇ ਬੂਟ ਤੇ ਇਹਦੀ ਬਲੈਕ ਰਕਾਬੀ ਲਿਆਤੀ ਸੀ।
ਅੱਛਾ।
ਲਾਲ ਜਰਾਬਾਂ ਪਾ ਰੱਖੀ।
ਹਾਂ, ਤੇ ਹੁਣ ਕੱਪੜੇ ਵੀ ਆ ਗਏ, ਚਲੋ ਆਪਦਾ ਵਧੀਆ ਸਿਆਲ ਲੰਘ ਜੂ ਇਹਨਾਂ ਦਾ। ਤੇ ਇਹਦੇ ਜਸ਼ਨ ਨੇ ਤਾਂ ਪਹਿਲੇ ਗੇੜੇ ਵਾਸਤੇ ਇਹਨੇ ਟਰਾਈ ਕੀਤੇ ਤੇ ਸਾਨੂੰ ਤਾਂ ਭਾਈ ਇੰਨਾ ਇੱਜ਼ਤ ਮਾਣ ਕਰਿਆ ਉਹਨਾਂ ਨੇ ਦੁਕਾਨ ਵਾਲਿਆਂ ਨੇ ਵੀ ਵਧੀਆ ਫੈ- ਉਹ ਸੀਗਾ, ਮਤਲਬ ਐਂ ਹੈ ਨਹੀਂ ਸੀਗੀ ਛੋਟੀ ਜਿਹੀ ਦੁਕਾਨ। ਫਿਰ ਸਾਨੂੰ ਚਾਹ ਪਿਆਈ, ਸ਼ੋਰੂਮ, ਹਾਂ, ਸਾਨੂੰ ਚਾਹ ਪਿਆਈ, ਮੈਂ ਤੇ ਜਸ਼ਨ ਨੂੰ ਤਾਂ ਚਾਹ ਪਿਆਈ।
ਸ਼ੋਰੂਮ ਸੀਗਾ।
ਪ੍ਰੀਤ ਕਹਿੰਦੀ ਮੈਂ ਚਾਹ ਪੀਂਦੀ ਨਹੀਂ, ਤੇ ਇਹਦੇ ਵਾਸਤੇ ਕਹਿੰਦੇ ਵੀ ਕੌਫੀ ਮੰਗਾ ਦਿੰਦੇ ਆ ਵੀ ਜੇ ਬੇਟੀ ਕੌਫੀ ਪੀਂਦੀ ਹੈ ਤਾਂ। ਤੇ ਅਸੀਂ ਆਖਿਆ ਨਹੀਂ ਜੀ ਵੀ ਘਰੇ ਬਾਹਰ ਘੱਟ ਪੀਂਦੇ ਆ ਚਾਹ, ਤੇ ਮੈਂ ਕਿਹਾ ਇਹ ਸਾਡਾ ਜਸ਼ਨ ਆ ਤੇ ਮੈਂ ਤਾਂ ਪੀ ਲੈਂਦੇ ਚਾਹ।
ਕੌਫੀ ਲਿਆ ਦਿੰਦੀ ਹੈ।
ਕੌਫੀ ਕਿਹਾ ਸੀ ਇਹਨਾਂ ਨੇ, ਕਿਹਾ ਸੀ ਨਾ ਪ੍ਰੀਤ ਕੌਫੀ, ਦੋ ਵਾਰੀ ਕਿਹਾ, ਕਹਿੰਦੇ ਕੌਫੀ ਮੰਗਾ ਦਿੰਦੇ।
ਲੈ ਆਉਂਦੀ ਪ੍ਰੀਤ, ਲੈ ਲੈਂਦੀ।
ਤੇ ਚਾਹ ਬਹੁਤ ਸਵਾਦ ਸੀ, ਐ ਬਣਾਈ ਬਾਹਲੀ ਦੁੱਧ ਦਾ ਨਿਰਾ ਪਾ ਕੇ ਤੇ ਕਾੜ ਮਾਰ ਕੇ, ਚਾਹ ਬਹੁਤ ਵਧੀਆ ਸੀ। ਤੇ ਵਧੀਆ ਦੁਕਾਨ ਵਾਲੇ ਨੇ ਇੱਜ਼ਤ ਮਾਣ ਕਰਿਆ, ਕਿਉਂਕਿ ਐ ਹੋ ਜਾਂਦਾ ਵੀ ਜਦੋਂ ਆਪਾਂ ਥੋੜਾ ਜਿਹਾ ਜ਼ਿਆਦਾ ਸਮਾਨ ਲੈਂਦੇ ਹਾਂ, ਅਗਲਾ ਰਿਸਪੈਕਟ ਇੱਜ਼ਤ ਥੋੜੀ ਜਿਹੀ ਕਰਦਾ ਹੀ ਹੈ। ਤੇ ਆਹ ਹੁਣ ਸੂਟਾਂ ਉੱਤੋਂ ਦੀ ਪਾ ਲਿਆ ਕਰੂਗੀ ਪ੍ਰੀਤ। ਚੱਕੋ ਜੀ, ਹੁਣ ਇਹਨਾਂ ਦਾ ਹੁਣ ਇਹ ਤੋਂ ਬਾਅਦ ਕੋਈ ਸ਼ਾਪਿੰਗ ਨਹੀਂ ਕਰਦੇ ਬੱਚਿਆਂ ਵਾਸਤੇ, ਹੁਣ ਠੀਕ ਹੈ ਤੇ ਬਹੁਤ ਹੈ। ਤੇ ਹੁਣ ਆਪਣਾ ਵੀ ਮਾੜਾ ਮੋਟਾ ਦੇਖ ਲਈਏ ਸਮਾਨ, ਜਾਂ ਮੈਨੂੰ ਲੱਗਦਾ ਆਪਣਾ ਵੀ ਹੈਗਾ ਕੁਛ।
ਤੇ ਆਪਣੇ ਆ ਗਏ ਜੀ ਸੂਟ ਸਿਲਾਈ ਹੋ ਗਏ। ਆਹ ਦੇਖੋ ਨਾਭੀ ਕਲਰ ਦਾ, ਇਹ ਹੋ ਗਈ ਸਲਵਾਰ, ਇਹ ਹੋ ਗਿਆ ਜੀ ਜੈਂਪਰ ਦੂਜੇ ਸੂਟ ਦਾ। ਤੇ ਬਾਹਾਂ ਦੇਖਦੀ ਆ ਮੈਂ, ਫੁੱਲ ਕਰਵਾਈਆਂ ਸੀਗੀਆਂ ਬਾਹਾਂ ਇਸ ਕੀ, ਮੈਂ ਕਿਹਾ ਫੁੱਲ ਬਾਜੂ ਕਰ ਦਿਓ, ਦੇਖਦੇ ਕਿੰਨੀਆਂ ਕਰੀਆਂ। ਇਹਦੀ ਤਾਂ ਛੋਟੀਆਂ ਹੀ ਆ ਨਾ, ਇਹਦੀਆਂ ਤਾਂ ਛੋਟੀਆਂ।
ਛੋਟੀਆਂ
ਆਹ ਤਾਂ ਸਵਾਦ
ਸੂਟ ਹੈ ਬੀਬੀ, ਮੈਂ ਤਾਂ
ਆਓ।
ਉਹ ਸਲਵਾਰ ਹਾਂ, ਤੇ ਇਹਦੀਆਂ ਤਾਂ ਥੋੜੀਆਂ ਜਿਹੀਆਂ ਘੱਟ ਕਰੀਆਂ, ਸੇਮ ਹੀ ਕਰ ਦਈਆਂ ਨਾ, ਚਲ ਕੋਈ ਨੀ।
ਸੂਟ ਚੱਕਿਆ ਸੀ। ਸੇਮ
ਤੇ ਲਓ ਜੀ, ਮੈਂ ਸਿਰ ਬਿੰਦੇ ਬਿੰਦੇ ਕਿਉਂ ਖੁਰਕ ਰਹੀ ਹਾਂ, ਆਪ ਤਾਂ ਇਹ ਦੋਨੇ ਭੈਣਾਂ ਸਿਰ ਨਹਾ ਲਈਆਂ ਤੇ ਮੇਰੇ ਵਾਰੀ ਮੰਮੀਆਂ ਬੱਸ ਟੱਪ ਜੂਗੀ, ਮੰਮੀਆਂ ਛੇਤੀ ਆ ਜਾ ਨਹਾ ਕੇ। ਤੇ ਹੁਣ ਮੈਨੂੰ ਐ ਲੱਗੀ ਜਾਂਦਾ ਇਹ ਸਿਰ ਨਾਲੇ ਮੇਰੇ ਸਿਰ 'ਚ ਥੋੜਾ ਜਿਹਾ ਐਂ ਹੋਈ ਜਾਂਦੀ ਖੁਰਕ ਜੀ। ਤੇ ਲਓ ਜੀ, ਆਪਣੇ ਵੀ ਸੂਟ ਆ ਗਏ ਸਿਲਾਈ ਹੋ ਕੇ, ਚੱਕੋ ਜੀ। ਹੁਣ ਇਹਨਾਂ ਨਾਲ ਸਟਾਲ ਲਾ ਕੇ ਰੱਖ ਦਾਂਗੇ ਤੇ
ਸਟਾਪ।
ਸਟਾਲ ਇਹਨਾਂ ਨਾਲ ਹੀ ਹੈ।
ਨਾਲ ਆ ਸੂਟਾਂ ਦਾ ਸਟਾਲ। ਤੇ ਇੰਨਾ ਕੁ ਖਰੀਦਦਾਰੀ ਕਰ ਲਈ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ।
ਪ੍ਰੀਤ, ਤੇਰੀ ਅੱਖਾਂ ਨਾ ਬਿੱਲੀ ਵਰਗੀ ਲੱਗੀ ਜਾਂਦੀਆਂ, ਇੱਥੇ ਚਮਕੀ ਜਾਂਦੇ ਆ, ਜਿਹੜਾ ਕਾਲਾ ਕਾਲਾ ਹੈ ਨੀ ਤੇਰੇ ਅੰਦਰ, ਉਹ ਚਮਕੀ ਜਾਂਦਾ।
ਤੇ ਬਾਕੀ ਨਾ ਤੇ ਇੰਨਾ ਕੁ ਸਮਾਨ ਲਿਆਏ, ਤੇ ਬਾਕੀ ਨਾ ਕਮੈਂਟ ਕਰਕੇ ਜ਼ਰੂਰ ਦੱਸਿਓ ਹਨਾ ਵੀ ਤੁਹਾਨੂੰ ਕਿਵੇਂ ਦੀ ਲੱਗੀ ਆਪਣੀ ਖਰੀਦਦਾਰੀ, ਮੇਰੀਆਂ ਧੀਆਂ ਦੇ ਕੱਪੜੇ ਹਨਾ ਮੋਟੇ ਤੇ ਕਿਵੇਂ ਦੇ ਲੱਗੇ, ਤੇ ਜ਼ਰੂਰ ਦੱਸਿਓ ਕਮੈਂਟ ਕਰਕੇ। ਤੇ ਪੈਸੇ ਕਾਫੀ ਲਵਾਤੇ ਅੱਜ ਇਹਨਾਂ ਨੇ, ਘੱਟੋ ਘੱਟ ਮੇਰਾ ਪੰਜ ਹਜ਼ਾਰ ਰੁਪਈਆ ਲਵਾਤਾ ਜਵਾਕਾਂ ਨੇ। ਤੇ ਜਿਹੜੇ ਉਹਦੇ ਬੂਟ ਤੇ ਰਕਾਬੀ ਲਿਆਂਦੀ ਉਹ ਅੱਡ ਰਹਿ ਗਏ। ਤੇ ਬਸ ਹੁਣ ਇਹ ਤੋਂ ਬਾਅਦ ਖਰੀਦਦਾਰੀ ਕੁਛ ਨਹੀਂ ਕਰਨੀ ਅਸੀਂ, ਨਾ ਕੱਪੜੇ ਲਿਆਉਣੇ ਨਾ ਬੂਟ ਜਰਾਬਾਂ ਲਿਆਉਣੇ ਆ, ਸਭ ਕੁਛ ਹੈਗਾ, ਇਹਦੇ ਨਾਲ ਹੀ ਸਿਆਲ ਕੱਢ ਲਾਂਗੇ। ਤੇ ਹੁਣ ਬਸ ਇਹਨਾਂ ਨੂੰ ਆਪਾਂ ਧਿਆਨ ਨਾਲ ਹੀ ਪਾਉਣ ਦਿਆ ਕਰਾਂਗੇ ਕੱਪੜੇ। ਰਾਤ ਨੂੰ ਤਾਂ ਹਲਕੇ ਜਿਹੇ ਪਾਏ ਜਾਂਦੇ ਜਿਹੜੇ ਆਪਣੇ ਨਾਰਮਲ ਘਰੇ ਹੁੰਦੇ ਆ। ਤੇ ਮੇਰਾ ਸ਼ੈਂਪੂ ਥੱਲੇ ਵਗ ਗਿਆ। ਇੰਨਾ ਕੁ ਸਮਾਨ ਖਰੀਦ ਲਿਆ ਜੀ ਅਸੀਂ, ਤੇ ਸਰਦਾ ਨਹੀਂ ਸੀਗਾ ਹਨਾ, ਨਹੀਂ ਤਾਂ ਚਲੋ ਐਂ ਸੀ ਇੱਕ ਜਸ਼ਨ ਨੇ ਲਿਆ ਰੱਖੇ ਸੀ, ਫਿਰ ਉਹਦਾ ਕਰਕੇ ਰੀਸ ਕਰਦੇ ਸੀਗੇ। ਤੇ ਐਂ ਹੋ ਹੀ ਜਾਂਦਾ ਵੀ ਉਹਨੇ ਲਿਆਂਦੇ ਜਸ਼ਨ ਨੇ ਹਨਾ, ਵੀ ਅਸੀਂ ਕੁੜੀਆਂ ਖਾਣੀ ਸਾਡੇ ਨਾਲ ਫਰਕ ਕੀਤਾ ਜਾਂਦਾ ਹਰੇਕ ਚੀਜ਼ 'ਚ, ਫਿਰ ਇਹ ਥੋੜ੍ਹਾ ਜਿਹਾ ਜ਼ਿਆਦਾ ਕਰ ਲੈਂਦੀਆਂ। ਚਲੋ ਮੈਂ ਕਿਹਾ ਇੰਨਾ ਕੁ ਸਮਾਨ ਆਪਾਂ ਇਹਨਾਂ ਨੂੰ ਦਵਾ ਲਿਆਉਂਦੇ। ਤੇ ਕੁਛ ਨਹੀਂ ਖਾਧਾ ਪੀਤਾ, ਸਿਰਫ ਜਿਹੜੇ ਘਰੋਂ ਅਸੀਂ ਰੋਟੀ ਵਗੈਰਾ ਖਾ ਕੇ ਗਏ ਸੀ ਉਹ ਵੀ ਮੁੜ ਆਏ ਵਾਪਸ। ਤੇ ਬਾਕੀ ਜੀ ਹਨਾ ਅੱਗੇ
ਹੁਣ ਪ੍ਰੀਤ ਕੁਛ ਫਰਿੱਜ 'ਚ ਕੁਛ ਖਾ- ਖਾਣ ਨੂੰ ਭਾਲਦੀ ਆ ਪ੍ਰੀਤ।
ਬਸ ਬਣਾਉਣੇ ਸਬਜ਼ੀ, ਬੀਬੀ ਚੀਰੀ ਜਾਂਦੀ ਹੈ ਤੇ ਆਪਾਂ ਬਣਾਉਣੇ ਸਬਜ਼ੀ। ਹੁਣ ਬਣਾਉਣੀ ਮੈਂ ਦੋ ਸੀਟੀਆਂ 'ਚ ਬਣ ਜੂਗੀ। ਤੇ ਬਾਕੀ ਜੀ ਹਨਾ ਕਮੈਂਟ ਕਰਕੇ ਜ਼ਰੂਰ ਦੱਸਿਓ ਨਾ ਵੀ ਵੀ ਤੁਹਾਨੂੰ ਅੱਜ ਵਾਲਾ ਵੀ ਬਲੌਗ ਕਿਵੇਂ ਲੱਗਿਆ ਤੇ ਆਪਣੇ ਹਨਾ ਜਿਹੜੇ ਖਰੀਦਦਾਰੀ ਕਰੀਏ ਕਿਵੇਂ ਲੱਗੀ। ਤੇ ਬਾਕੀ ਵੀ ਅਸੀਂ ਜ਼ਿਆਦਾ ਮਹਿੰਗੇ ਤਾਂ ਨਹੀਂ ਕੱਪੜੇ ਲਿਆਏ, ਜ਼ਰੂਰ ਦੱਸਿਓ ਕਮੈਂਟ ਕਰਕੇ। ਤੇ ਬਾਕੀ ਜੀ ਨੀਡਲ ਵਰਕ ਵਾਲਾ ਜਿਹੜਾ ਆਪਣਾ ਹਨਾ ਬਲੌਗ ਆ ਉਹ ਕੱਲ੍ਹ ਨੂੰ ਆਊਗਾ। ਆਪਾਂ ਕੱਲ੍ਹ ਨੂੰ ਨੀਡਲ ਨੀਡਲ ਵਰਕ ਵਾਲਾ ਬਲੌਗ ਵੀ ਕਰਾਂਗੇ ਤੇ ਕੱਲ੍ਹ ਨੂੰ ਫੁੱਲ ਵੀ ਇੱਕ ਦੋ ਪਾਉਂਗੀ ਤੇ ਕੱਲ੍ਹ ਵਾਲਾ ਕੱਲ੍ਹ ਨੂੰ ਆਪਣਾ ਬਲੌਗ ਦਿਨੇ ਆ ਜਾਊਗਾ ਉਹ। ਤੇ ਪਲੀਜ਼ ਵੀਡੀਓ ਨੂੰ ਫੁੱਲ ਵਾਚ ਕਰ ਲਿਓ, ਸੋਹਣੇ ਸੋਹਣੇ ਕਮੈਂਟ ਕਰਿਓ ਜੀ ਤੇ ਬਾਕੀ ਸਪੋਰਟ ਕਰੋ ਆਪਣੇ ਚੈਨਲ ਨਾਲ ਹਨਾ। ਤੇ ਅੱਜ ਵਾਲਾ ਵਲੌਗ ਤਾਂ ਆਪਾਂ ਅੱਜ ਹੁਣੀ ਅਪਲੋਡ ਕਰ ਦਾਂਗੇ। ਤੇ ਬਸ ਬਣਾਉਣੇ ਆ ਸਬਜ਼ੀ, ਰੋਟੀ ਤੇ ਖਾਂਦੇ ਆ ਜੀ। ਤੇ ਜਵਾਕ ਅੱਜ ਖੁਸ਼ ਹੈ, ਜਸ਼ਨ ਨੂੰ ਪੁੱਛਦੇ ਆ ਕਿੰਨਾ ਖੁਸ਼ ਆ ਪੁੱਤ ਅੱਜ?
ਹੈ
ਬਹੁਤ।
ਖੁਸ਼ ਹੈ?
ਬਹੁਤ।
ਤੇ ਜਸ਼ਨ ਵੀ ਖੁਸ਼ ਆ ਆਪਣਾ, ਤੇ ਜਮਾ ਬਾਗੋ ਬਾਗ ਹੋ ਗਏ। ਸੂਟ ਬਹੁਤ ਸੋਹਣੇ ਆਏ ਇਹਨਾਂ ਦੇ। ਤੇ ਇੱਕ ਇਹਦੇ 'ਚ ਜਿਹੜਾ ਬਲੈਕ ਜਸ਼ਨ ਨੇ ਬਲੈਕ ਲਿਆਂਦਾ। ਤੇ ਲਓ ਜੀ, ਇੰਨੀ ਕੁ ਆਪਾਂ ਖਰੀਦਦਾਰੀ ਕਰ ਲਈ ਹਨਾ, ਤੇ ਜਿਹੜੀ ਆਪਾਂ ਤੁਹਾਡੇ ਨਾਲ ਵੀਡੀਓ ਕਰਤੀ ਸ਼ੇਅਰ, ਤੇ ਕਮੈਂਟ ਕਰਕੇ ਜਰੂਰ ਦੱਸਿਓ ਜੀ ਬਲੌਗ ਕਿਵੇਂ ਦਾ ਲੱਗਿਆ। ਤੇ ਅੱਜ ਵਾਲਾ ਬਲੌਗ ਤਾਂ ਆਪਾਂ ਹੁਣੀ ਅਪਲੋਡ ਕਰ ਦਿੰਦੇ, ਤੇ ਅਸੀਂ ਰੋਟੀ ਸਬਜ਼ੀ ਬਣਾਉਣੇ ਫਟਾਫਟ, ਕਿਉਂਕਿ ਸਬਜ਼ੀ ਬਣਾ ਕੇ ਇੱਕ ਸਾਈਡ ਦੁੱਧ ਗਰਮ ਕਰ ਲਾਂਗੇ ਤੇ ਫਿਰ ਆਟਾ ਉਟਾ ਗੁੰਨ ਕੇ ਰੋਟੀ ਖਾਣੇ। ਭੁੱਖ ਲੱਗੀ ਪਈ ਹੈ ਕਿਉਂਕਿ ਸਵੇਰ ਦੀ ਗਿਆਰਾਂ ਵਜੇ ਦੀ ਰੋਟੀ ਖਾਧੀ ਹੈ। ਤੇ ਬਸ ਉਹ ਦੁਕਾਨ ਤੇ ਜ਼ਰੂਰ ਛੋਟੇ ਛੋਟੇ ਤੁਹਾਨੂੰ ਪਤਾ ਕੱਪ ਹੁੰਦੇ, ਉਹਨਾਂ ਨਾਲ ਕੀ ਹੁੰਦਾ, ਚਾਹ ਨਾਲ ਚਾਰ ਚਾਰ ਘੁੱਟਾਂ। ਤੇ ਕਿਵੇਂ ਖੁਸ਼ ਹੋ ਪੁੱਤ ਅੱਜ? ਹੈ
ਖੜ ਜਾ,
ਹੂੰ ਹੂੰ ਹੁਣ ਕੋਈ ਸਕੀਮ ਕਰੀ ਜਾਂਦੇ, ਕੀ ਸਕੀਮ ਹੈ? ਚਲੋ ਕੰਨ ਜਿਹੇ ਲਾਇਓ ਇਹਨਾਂ ਦੇ। ਚਲੋ ਜੀ, ਇਹ ਤਾਂ ਖੁਸ਼ ਹੋ ਗਏ ਜਵਾਕ ਤਾਂ। ਤੇ ਬਾਕੀ ਅੱਜ ਵਾਲੀ ਵੀਡੀਓ ਦਾ ਆਪਾਂ ਇੱਥੇ ਐਂਡ ਕਰ ਦੇਣਾ। ਵੀਡੀਓ ਵਧੀਆ ਲੱਗੀ ਲਾਈਕ ਸ਼ੇਅਰ ਕਮੈਂਟ ਕਰਕੇ ਜਰੂਰ ਦੱਸਿਓ, ਤੇ ਵੀਡੀਓ ਵਧੀਆ ਲੱਗੀ ਹੈ ਨਾ ਪਲੀਜ਼ ਵੀਡੀਓ ਨੂੰ ਸ਼ੇਅਰ ਜਰੂਰ ਕਰ ਦਿਓ ਤੇ ਸੋਹਣੇ ਸੋਹਣੇ ਕਮੈਂਟ ਕਰਿਓ, ਤੇ ਪਲੀਜ਼ ਸਾਡੇ ਚੈਨਲ ਨਾਲ ਸਪੋਰਟ ਕਰੋ। ਆਹ ਨਾ ਕਰਵਾਈ ਤੁਸੀਂ, ਚੈਨਲ ਨਾਲ ਕਰੋ ਜੀ ਸਪੋਰਟ। ਤੇ ਹਟ ਜਾ ਜਸ਼ਨ, ਵੀਡੀਓ ਦੇਖਣ ਲਈ ਤੇ ਬਾਕੀ ਜੀ ਬਹੁਤ ਬਹੁਤ ਧੰਨਵਾਦ।
ਕਰ।
ਸਤਿ ਸ਼੍ਰੀ ਅਕਾਲ, ਬਾਏ ਬਾਏ ਜੀ।
Bye bye.